ਵਧਾਈਆਂ, ਵਧਾਈਆਂ, ਵਧਾਈਆਂ ਸਮੂਹ ਸਤਿਕਾਰਯੋਗ ਦੁਨੀਆ ਭਰ 'ਚ ਬੈਠੇ ਪੰਜਾਬੀਆਂ ਨੂੰ। ਉਹਦਾ ਕਾਰਨ ਹੈ ਕਿ ਜੋ ਦਿੱਲੀ ਦੇ ਵਿੱਚ ਇਹਨਾਂ ਨੇ ਕੂੜ ਦਾ ਪ੍ਰਚਾਰ, ਝੂਠ ਦੀ ਰਾਜਨੀਤੀ, ਦਿੱਲੀ ਮਾਡਲ, ਦਿੱਲੀ ਮਾਡਲ ਪੰਜਾਬ 'ਚ ਲੈ ਆਂਦਾ, ਜੋ ਪੰਜਾਬ ਦੇ ਵਿੱਚ ਅਤਿਆਚਾਰ, ਤਾਨਾਸ਼ਾਹੀ ਤੇ ਜੋ ਪੁਲਿਸ ਦਾ ਦੁਰਉਪਯੋਗ ਕਰਕੇ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਦਬਾਇਆ, ਜੇਲ੍ਹਾਂ 'ਚ ਸੁੱਟਿਆ, ਸਾਡੇ ਨੌਜਵਾਨਾਂ ਨੂੰ NSA ਤੇ ਯੂਆਪਾ ਲਾ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਆਸਾਮ ਤੱਕ ਪਹੁੰਚਾਇਆ, ਇਹ ਉਹਦਾ ਹਸ਼ਰ ਹੈ ਕੇਜਰੀਵਾਲ ਸਾਹਿਬ, ਉਹਦਾ ਹਸ਼ਰ ਹੈ। ਔਰ ਇਹ ਕੌਣ ਸੀ ਵਿਅਕਤੀ ਜਿਹੜੇ ਕਹਿੰਦੇ ਬਦਲਾਵ ਲੈ ਕੇ ਆਵਾਂਗੇ? ਕਾਹਦਾ ਬਦਲਾਵ ਸੀਗਾ? ਅਖੇ ਅਸੀਂ VIP culture ਖਤਮ ਕਰਾਂਗੇ, ਅਸੀਂ ਗੱਡੀਆਂ ਨਹੀਂ ਲਵਾਂਗੇ, ਅਸੀਂ ਸਰਕਾਰੀ ਘਰ ਨਹੀਂ ਲਵਾਂਗੇ, ਅਸੀਂ ਲੋਕਪਾਲ ਦਾ ਕਾਨੂੰਨ ਬਣਾਵਾਂਗੇ, ਅਸੀਂ ਸਵਰਾਜ ਦੀ ਨੀਤੀ ਲੈ ਕੇ ਆਵਾਂਗੇ, ਅਸੀਂ ਜੋ ਮਗਰਲੀਆਂ ਪਾਰਟੀਆਂ ਨੇ ਗੰਦ ਪਾਇਆ ਉਸ ਦੀ ਸਫਾਈ ਕਰਾਂਗੇ। ਕੀਤਾ ਕੀ ਆ ਪਿਛਲੇ ਘੱਟੋ ਘੱਟ 3 ਸਾਲ ਤੋਂ ਪੰਜਾਬ ਦੇ ਵਿੱਚ? ਵੱਡੇ ਪੱਧਰ ਤੇ ਅਯਾਸ਼ੀ ਸਰਕਾਰੀ ਪੈਸੇ ਦੇ ਉੱਤੇ। ਮੇਰੇ ਖਿਆਲ ਆ ਪੰਜਾਬ ਦੇ ਚੀਫ ਮਿਨਿਸਟਰ ਕੋਲ 1000 ਤੋਂ ਉੱਤੇ ਗਨਮੈਨ, 100 ਤੋਂ ਉੱਤੇ ਸਰਕਾਰੀ ਗੱਡੀ, ਇੱਕ ਜ਼ੈਡ ਸਿਕਿਉਰਿਟੀ ਕੇਜਰੀਵਾਲ ਕੋਲ ਦਿੱਲੀ ਸੀਗੀ, ਜਿਹੜਾ ਕਹਿੰਦਾ ਸੀ ਅਸੀਂ ਘਰ ਨਹੀਂ ਲਵਾਂਗੇ, ਸਿਕਿਉਰਿਟੀ ਨਹੀਂ ਲਵਾਂਗੇ। ਇੱਕ Z+ security ਤੁਹਾਡੇ ਸਿਰ ਤੇ, ਪੰਜਾਬ ਦੇ ਸਿਰ ਤੇ, ਤੁਹਾਡੇ ਸਿਰ ਤੇ ਕੇਜਰੀਵਾਲ ਨੇ ਅਯਾਸ਼ੀ ਕੀਤੀ 3 ਸਾਲ ਤੋਂ। ਔਰ ਇੱਥੇ ਹੀ ਬਸ ਨਹੀਂ, ਜਿਹੜੇ ਕਹਿੰਦੇ ਸੀਗੇ ਅਸੀਂ ਜਿਹੜਾ ਹੈ ਲੋਕਪਾਲ ਦਾ ਬਿੱਲ ਲੈ ਕੇ ਆਵਾਂਗੇ, ਕਿੱਥੇ ਗਿਆ ਲੋਕਪਾਲ ਜੀ? 10 ਸਾਲ ਰਾਜ ਕੀਤਾ ਕੇਜਰੀਵਾਲ ਨੇ, ਦਿੱਲੀ 'ਚ ਕੋਈ ਲੋਕਪਾਲ ਲੱਭਿਆ ਤੁਹਾਨੂੰ ਕਦੀ ਕਿਤੇ? ਸਵਰਾਜ, ਅਸੀਂ ਤਾਂ ਲੋਕਾਂ ਨੂੰ ਪੁੱਛ ਕੇ ਕੰਮ ਕਰਿਆ ਕਰਾਂਗੇ। ਰਾਜ ਸਭਾ ਦੇ ਮੈਂਬਰ ਬਣਾਉਣੇ ਸੀ ਪੰਜਾਬ 'ਚੋਂ, 90 92 ਨੂੰ ਬੰਧੂਆ ਮਜ਼ਦੂਰ ਬਣਾ ਕੇ ਉਹਨਾਂ ਦੇ ਅੰਗੂਠੇ ਲਵਾਤੇ ਤੇ ਰਾਜ ਸਭਾ ਦੇ ਮੈਂਬਰ ਬਣਾਤੇ ਬਾਹਰੋਂ ਚੱਕ ਕੇ ਪੰਜਾਬ 'ਚੋਂ ਗੈਰ ਪੰਜਾਬੀ ਅਮੀਰ ਆਦਮੀ, ਪੈਸੇ ਲੈ ਕੇ ਸੀਟਾਂ ਵੇਚਤੀਆਂ ਕੇਜਰੀਵਾਲ ਨੇ। ਇਹਦਾ ਹਸ਼ਰ ਇਹੀ ਹੋਣਾ ਸੀ ਨਾ ਕਿ ਤੁਸੀਂ ਜਦੋਂ ਦੂਜਿਆਂ ਤੇ ਜ਼ੁਲਮ ਢਾਉਨੇ ਹੋ, ਉਹੀ ਤੁਹਾਡੇ ਨਾਲ ਹਸ਼ਰ ਹੋਇਆ ਵਾ। ਜਿਹੜਾ ਟੋਆ ਕੇਜਰੀਵਾਲ ਤੇ ਭਗਵੰਤ ਮਾਨ ਨੇ ਲੋਕਾਂ ਲਈ ਪੱਟਿਆ, ਇਹਦੇ ਵਿੱਚ ਹੀ ਡਿੱਗਣਾ। ਇਹ ਡਿੱਗਿਆ ਵਾ ਕੇਜਰੀਵਾਲ, ਸਭ ਨੇ ਡਿੱਗਣਾ ਇਸੇ ਟੋਏ ਦੇ ਵਿੱਚ, ਕਿਉਂਕਿ ਕੁਦਰਤ ਬਹੁਤ ਬੇਅੰਤ ਆ, ਵਾਹਿਗੁਰੂ ਪ੍ਰਮਾਤਮਾ ਸਭ ਕੁਝ ਦੇਖ ਰਿਹਾ। ਮੈਨੂੰ ਇਹਨਾਂ ਦੀ ਹਾਰ ਦੀ ਖੁਸ਼ੀ ਆ, ਮੈਨੂੰ ਕਿਸੇ ਕਿਸੇ ਪਾਰਟੀ ਦੀ ਜਿੱਤ ਦੀ ਕੋਈ ਖੁਸ਼ੀ ਨਹੀਂ ਗੀ, ਕਿਉਂਕਿ ਜਿਹੜਾ ਇਹਨਾਂ ਨੇ ਧੋਖਾਧੜੀ ਦੀ ਪੋਲਿਟਿਕਸ ਕੀਤੀ, 10 ਸਾਲ ਲੋਕਾਂ ਨੂੰ ਛਲ 'ਚ ਰੱਖਿਆ, ਓਹਲੇ 'ਚ ਰੱਖਿਆ, ਗਰਕ ਕੀਤਾ ਪੰਜਾਬ ਦਾ। ਅੱਜ ਸਾਰੀ ਦੁਨੀਆ 'ਚ ਬੈਠੇ ਪੰਜਾਬੀ ਬਹੁਤ ਖੁਸ਼ ਨੇ। ਪੰਜਾਬੀਆਂ ਨੇ ਜਿਤਾਇਆ ਦਿੱਲੀ ਦੇ ਵਿੱਚ ਦੂਸਰੀ ਪਾਰਟੀ ਨੂੰ, ਉਹਨਾਂ ਦਾ ਰੋਲ ਹੈ ਉਹਦੇ 'ਚ, ਕਿਉਂਕਿ ਇੰਨੇ ਅੱਕੇ ਹੋਏ ਸੀ ਇਹਨਾਂ ਦੇ ਜ਼ੁਲਮ ਤੋਂ। ਆ ਜਿਹੜਾ ਕੇਜਰੀਵਾਲ ਰੋਜ਼ ਚੀਕਾਂ ਮਾਰਦਾ ਕੋਠੇ ਤੇ ਚੜ੍ਹ ਕੇ, ਛੱਤਾਂ ਤੇ ਚੜ੍ਹ ਕੇ, "सीबीआई, ईडी बहुत हमारे पास, हमारे साथ धक्का कर रही है, बीजेपी उसका दुरुपयोग कर रहे।" ਇਹਨੂੰ ਪੁੱਛੋ ਕੇਜਰੀਵਾਲ ਨੂੰ, ਲਾਲਾ ਜੀ ਨੂੰ, ਕਿ ਤੇਰੇ ਬੰਦੇ, ਤੇਰੀ ਸਰਕਾਰ ਨੇ ਪੰਜਾਬ ਦੇ ਵਿੱਚ ਵੀ ਕੀ ਕੀਤਾ? ਜਿਹੜਾ ਬੋਲੇ ਉਹ ਚਾਹੇ ਉਹ ਮਲਵਿੰਦਰ ਬਾਲੀ ਹੋਵੇ, ਚਾਹੇ ਉਹ ਨਸ਼ੇ ਦੇ ਖਿਲਾਫ ਬੋਲਦਾ ਸੀ, ਕਰਨ ਕੀ ਨਾਮ ਸੀ ਉਹਨਾਂ ਦਾ, ਝੋਟਾ ਜੀ, ਉਹਨੂੰ ਜੇਲ੍ਹ 'ਚ, ਆ ਭਾਨੇ ਸਿੱਧੂ ਨੂੰ ਜੇਲ੍ਹ 'ਚ, ਆਪੋਜੀਸ਼ਨ ਦੇ ਤਮਾਮ ਲੋਕਾਂ ਦੇ ਖਿਲਾਫ ਇਨਕੁਆਇਰੀਆਂ, ਜੇਲ੍ਹਾਂ 'ਚ ਸੁੱਟਤਾ। ਕੋਈ ਪਾਰਟੀ ਦੇ ਬੰਦਾ ਨਹੀਂ ਛੱਡਿਆ। ਮੈਂ ਤੁਹਾਡੇ ਸਾਹਮਣੇ ਬੈਠਾ, ਅਸੀਂ ਵਾਹਿਗੁਰੂ ਦੀ ਕਿਰਪਾ ਨਾਲ ਸਾਨੂੰ ਪ੍ਰਮਾਤਮਾ ਨੇ ਬਾਇੱਜ਼ਤ ਰੋਟੀ ਦਿੱਤੀ ਹੈ। ਮੈਨੂੰ ਡਰੱਗਸ ਦੇ ਕੇਸ ਵਿੱਚ, ਜਿਹੜਾ ਕੇਸ ਮੈਂ ਬਤੌਰ ਲੀਡਰ ਆਫ ਆਪੋਜੀਸ਼ਨ ਇਸੇ ਹੀ ਬੌਕਰ ਪਾਰਟੀ ਦੇ ਕਰਕੇ ਲੜਿਆ, ਜਿਹੜਾ ਮੇਰੇ ਤੇ ਉਸ ਵੇਲੇ ਉਸ ਵਕਤ ਦੀ ਸਰਕਾਰ ਨੇ ਘੜਿਆ, ਉਸੇ ਕੇਸ ਵਿੱਚ ਮੈਨੂੰ ਫੜ ਕੇ ਅੰਦਰ ਦਿੱਤਾ। ਪੰਜ ਝੂਠੇ ਮੁਕੱਦਮੇ ਮੇਰੇ ਤੇ। ਦੁਨੀਆ ਭਰ 'ਚ ਬੈਠੇ ਆਪਣੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ, ਐਦਾਂ ਪੰਜਾਬ ਦੇ ਲੋਕੀ ਡਰਨ ਵਾਲੇ ਨਹੀਂਗੇ। ਕੇਜਰੀਵਾਲ ਸਾਹਿਬ, ਤੁਹਾਨੂੰ ਗਲਤਫਹਿਮੀ ਆ, ਭਗਵੰਤ ਤੈਨੂੰ ਵੀ ਗਲਤਫਹਿਮੀ ਆ ਬਹੁਤ। ਇਹ ਧਰਤੀ ਸਾਡੇ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਅਸੀਂ ਉਹਦੇ ਪੁੱਤ ਆ। ਅਸੀਂ ਕਿਸੇ ਕੇਜਰੀ ਕੁਜਰੀਵਾਲ ਨੂੰ ਆਪਣਾ ਪਿਓ ਨਹੀਂ ਮੰਨਦੇ। ਸਾਡਾ ਪੁੱਤ ਹੈ, ਸਾਡਾ ਪਿਓ ਹੈਗਾ ਗੁਰੂ ਗੋਬਿੰਦ ਸਿੰਘ ਮਹਾਰਾਜ, ਨੌਵੇਂ ਪਿਤਾ, ਜਿਹਨੂੰ ਕਹਿੰਦੇ ਆ ਆਪਾਂ ਹਿੰਦ ਦੀ ਚਾਦਰ, ਛੋਟੇ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ, ਬਾਬਾ ਬੰਦਾ ਸਿੰਘ ਬਹਾਦਰ ਵਰਗੇ ਦਲੇਰ ਬੰਦਿਆਂ ਦੇ ਚੇਲੇ ਆ ਅਸੀਂ, ਸੁੱਖਾ ਸਿੰਘ, ਮਹਿਤਾਬ ਸਿੰਘ ਵਰਗਿਆਂ ਦੇ ਚੇਲੇ ਆ ਅਸੀਂ, ਬੋਤਾ ਸਿੰਘ, ਗਰਜਾ ਸਿੰਘ, ਦੋ ਸਿੱਖਾਂ ਨੇ ਮੁਗਲਾਂ ਦੀ ਤਾਨਾਸ਼ਾਹ ਸਰਕਾਰ ਨੂੰ ਚੁਣੌਤੀ ਦਿੱਤੀ, ਉਹਦੇ ਪੈਰੋਕਾਰ ਆ ਅਸੀਂ। ਮਾਈ ਭਾਗੋ ਦੇ ਪੈਰੋਕਾਰ ਆ, ਭਾਈ ਜੈਤਾ ਜੀ ਦੇ ਪੈਰੋਕਾਰ ਆ। ਤੁਸੀਂ ਹੋਵੋਗੇ, ਤੁਹਾਡੀ ਫੌਜ ਜੀ ਆ ਕੇਜਰੀਵਾਲ ਨੂੰ ਆਪਣਾ ਪਿਓ ਮੰਨਦੇ ਹੋਵੋਗੇ, ਅਸੀਂ ਨਹੀਂ ਮੰਨਦੇ ਕਿਸੇ ਨੂੰ। ਔਰ ਮੈਂ ਜਿਹੜੀ ਗੱਲ ਕਹਿਣ ਜਾ ਰਿਹਾ ਵਾਂ ਕਿ ਇਹਨਾਂ ਨੇ ਬਹੁਤ ਜ਼ੁਲਮ ਢਾਇਆ ਵਾ। ਇਹਨਾਂ ਨੂੰ ਐਂ ਲੱਗਣ ਲੱਗ ਗਿਆ ਕਿ ਸ਼ਾਇਦ ਅਸੀਂ ਖੁਦਾ ਬਣ ਗਏ ਆ। ਕੇਜਰੀਵਾਲ, ਤੂੰ ਖੁਦਾ ਨਹੀਂ ਬਣਿਆ ਸੀਗਾ, ਤੂੰ ਇੱਕ ਇਨਸਾਨ ਸੀਗਾ ਔਰ ਜੇਲ੍ਹ ਜਾ ਕੇ ਤੈਨੂੰ ਅਹਿਸਾਸ ਹੋਣਾ ਚਾਹੀਦਾ ਸੀ ਆਪਣੀਆਂ ਗਲਤੀਆਂ ਦਾ। ਤੂੰ ਹੋਰ ਹੰਕਾਰ ਵਿੱਚ ਆਇਆ। ਔਰ ਜਿਹੜੇ ਲੋਕਾਂ ਦੂਜਿਆਂ ਨੂੰ ਕਹਿੰਦੇ ਸੀ ਅਸੀਂ ਜੀ ਪੁਰਾਣੇ ਬੰਦਿਆਂ ਦੀਆਂ ਕਰਪਸ਼ਨ ਫੜ ਕੇ ਅਸੀਂ ਖਜ਼ਾਨੇ ਵਿੱਚ ਜਮ੍ਹਾਂ ਕਰਾਵਾਂਗੇ ਪੈਸੇ, ਆ ਜਿੰਨੇ ਫੜੇ 3 ਸਾਲ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਪੰਜੀ ਵੀ ਜਮ੍ਹਾਂ ਕਰਾਈ ਪੰਜਾਬ ਦੇ ਵਿੱਚੋਂ ਕਿਸੇ ਕੋਲੋਂ ਰਿਕਵਰ ਕਰਕੇ ਪੈਸਾ? ਉਹੀ ਟੈਂਡਰਾਂ ਦੀ ਟਰਾਂਸਪੋਰਟ ਦੀ ਨੀਤੀ ਚੱਲ ਰਹੀ ਆ। ਉਹੀ ਜਿਹੜਾ ਬੱਸਾਂ ਦਾ ਇਲਜ਼ਾਮ ਲਾਉਂਦਾ ਸੀ ਰਾਜਾ ਵੜਿੰਗ ਨੇ ਬੱਸਾਂ ਬਣਾਤੀਆਂ ਜੈਪੁਰ ਤੋਂ, ਰਾਜਸਥਾਨ ਤੋਂ, ਉੱਥੋਂ ਹੀ ਬੱਸਾਂ ਬਣ ਰਹੀਆਂ ਬੌਕਰ ਪਾਰਟੀ ਦੀ ਸਰਕਾਰ ਦੀਆਂ, ਉੱਥੋਂ ਹੀ। ਆਓ ਜੀ ਚੀਮਾ ਸਾਹਿਬ ਜੀ। ਔਰ ਜਿਹੜੇ ਕੰਮ ਮਗਰਲੀ ਸਰਕਾਰ ਤੇ ਇਲਜ਼ਾਮ ਲਾਉਂਦਾ ਸੀ, ਉਹਨਾਂ ਨੂੰ ਪਰਸੂ ਕਰ ਰਿਹਾ, ਉਹਨਾਂ ਕੰਮਾਂ ਨੂੰ ਅੱਗੇ ਲੈ ਕੇ ਜਾ ਰਿਹਾ ਵਾ। ਸਾਰੇ ਥਾਣਿਆਂ 'ਚ ਲੁੱਟਿਆ, ਸਾਰੀਆਂ ਤਹਿਸੀਲਾਂ 'ਚ ਲੁੱਟਿਆ, ਸਾਰਾ ਮਾਈਨਿੰਗ ਦਾ ਮਾਫੀਆ ਮਿਲ ਕੇ ਸਾਡਾ ਰੇਤਾ ਤੇ ਬਜਰੀ ਤੇ ਸਾਡੇ ਦਰਿਆਵਾਂ ਦਾ, ਸਾਡੀ ਇਕੋਲੋਜੀ ਦਾ ਬਲਾਤਕਾਰ ਕਰ ਗਏ ਨੇ। ਇਹ ਕਹਿੰਦੇ ਸੀ ਅਸੀਂ ਬਦਲਾਵ ਲੈ ਕੇ ਆਵਾਂਗੇ। ਔਰ ਜਿਹੜਾ ਮੈਂ ਕਹਿ ਰਿਹਾ ਸੀਗਾ ਕਿ ਜ਼ਰਾ ਜਿਹੜਾ ਬੀਜੇਪੀ ਨੂੰ ਕਹਿੰਦਾ ਸੀਬੀਆਈ ਤੇ ਈਡੀ ਦਾ ਦੁਰਉਪਯੋਗ ਕਰਦੇ, ਤੁਸੀਂ ਤਾਂ ਸੱਚੇ ਫੜੇ ਗਏ ਸੀ, ਲੋਕਾਂ ਨੇ ਮੋਹਰ ਲਾਤੀ ਹੈ ਐਂ ਕਰਕੇ। ਤੂੰ ਕਹਿੰਦਾ ਸੀ ਨਾ ਕੇਜਰੀਵਾਲ ਕਿ ਦਿੱਲੀ ਕੀ ਜਨਤਾ ਜਵਾਬ ਦੇਗੀ, ਉਹਨਾਂ ਨੇ ਜਵਾਬ ਦਿੱਤੀ ਕਿ ਤੂੰ ਕਰਪਟ ਆ, ਤੂੰ ਸ਼ਰਾਬ ਘੁਟਾਲੇ ਵਿੱਚ ਸੈਂਕੜੇ ਕਰੋੜ ਖਾਧੇ ਨੇ। ਜਿੱਦਣ ਸ਼ਰਾਬ ਘੁਟਾਲੇ ਪੰਜਾਬ ਦੀ ਜਾਂਚ ਹੋਵੇਗੀ।